ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਆਪਣੇ ਘਰਾਂ 'ਚ ਰਾਜੀ ਖੁਸ਼ੀ ਹੋਵੋਗੇ। ਇਹ ਆਪਾਂ ਬਣਾਇਆ ਜੀ ਨਿੰਬੂ ਪਾਣੀ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ, ਨਿੰਬੂ ਪਾਣੀ ਪੀਣਾ ਵੀ ਜ਼ਰੂਰੀ ਹੈ, ਇੱਕ ਟਾਈਮ ਤਾਂ ਜ਼ਰੂਰ ਪੀਣਾ ਚਾਹੀਦਾ। ਅੱਜ ਬੇਟਾ ਨੇ ਥੋੜ੍ਹਾ ਜਿਹਾ ਢਿੱਲਾ ਹੈ ਜੀ, ਉਹਨੇ ਕੁਛ ਨਹੀਂ ਖਾਧਾ ਸਵੇਰ ਦਾ, ਤੇ ਹੁਣ ਉਹਨੂੰ ਨਿੰਬੂ ਪਾਣੀ ਦਿੰਦੇ ਆ ਬਣਾ ਕੇ। ਖੋ ਖੋ ਖੇਡਦਾ ਸੀਗਾ ਜੀ ਉਹ, ਸ਼ਾਇਦ ਗਰਮੀ ਨਾ ਲੱਗ ਗਈ ਹੋਵੇ। ਕੋਈ ਚੀਜ਼ ਨਹੀਂ ਖਾਧੀ ਅੱਜ ਉਹਨੇ ਸਵੇਰ ਦੀ। ਨਿੰਬੂ ਪਾਣੀ ਨਾਲ ਥੋੜ੍ਹਾ ਜਿਹਾ ਵਧੀਆ ਲੱਗੂਗਾ ਜੀ ਉਹਨੂੰ। ਇੱਧਰ ਆਪਾਂ ਜਿਹੜੀ ਚਟਨੀ ਇਹ ਆਪਾਂ ਰੱਖੀ ਹੋਈ ਹੈ ਜੀ ਕਤੀਰਾ ਗੂੰਦ ਭਿਉਂ ਕੇ, ਇਹ ਪਾ ਲਾਂਗੇ ਵਿੱਚ, ਦੋ ਦੋ ਚਮਚੇ ਪਾ ਲਾਂਗੇ। ਹੁਣ ਆਪਾਂ ਬਣਾ ਰਹੇ ਹਾਂ ਜੀ ਨੂਣ ਵਾਲੇ ਚੌਲ, ਹਲਕੇ ਖਾਣੇ ਬਣਾ ਰਹੇ ਹਾਂ ਅੱਜ ਫੇਰ। ਥੋੜੇ ਘਿਓ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਕੱਲੇ ਪਿਆਜ਼ ਦਾ ਹੀ ਤੜਕਾ ਲਾਵਾਂਗੇ ਜੀ, ਟਮਾਟਰ ਬੱਚੇ ਨਹੀਂ ਪਾਉਣ ਦਿੰਦੇ। ਘਿਓ ਆਪਣਾ ਗਰਮ ਹੋ ਰਿਹਾ। ਜੀਰਾ ਪਾ ਲਾਂਗੇ ਪਹਿਲਾਂ ਆਪਾਂ।
ਲੂਣ ਪਾ ਕੇ ਆਪਾਂ ਚੌਲ ਪਾ ਦਿੱਤੇ ਨੇ, ਧੋ ਕੇ ਚੰਗੀ ਤਰ੍ਹਾਂ ਚੌਲ ਪਾ ਲਏ। ਇੱਕ ਬਾਟੀ ਚੌਲਾਂ ਦੀ ਪਾਈ ਹੈ, ਦੋ ਬਾਟੀਆਂ ਆਪਾਂ ਪਾਣੀ ਦੀਆਂ ਪਾ ਲਾਂਗੇ। ਚੌਲ ਆਪਣੇ ਬਣਦੇ ਨੇ ਜੀ, ਤੇ ਉਨੇ ਟਾਈਮ 'ਚ ਆਪਾਂ ਪਾ ਲੈਣੇ ਆ ਦੁੱਧ। ਇਹ 'ਚ ਆਪਾਂ ਲਾ ਲਾਂਗੇ ਜੀ ਦਹੀਂ। ਇਹ 'ਚ ਮਿੱਠਾ ਪਾ ਲਾਂਗੇ ਪੀਣ ਨੂੰ। ਦਹੀਂ ਵਾਲਾ ਹਜੇ ਥੋੜਾ ਗਰਮ ਹੈ, ਇਹਨੂੰ ਆਪਾਂ ਢੱਕ ਕੇ ਰੱਖ ਲੈਂਦੇ ਹਾਂ, ਠਹਿਰ ਕੇ ਲਾਵਾਂਗੇ ਜਾਗ ਇਹਨੂੰ। ਚੌਲ ਆਪਣੇ ਰਿੱਝਣ ਲੱਗ ਗਏ।
ਚੌਲ ਬਣ ਗਏ ਜੀ ਆਪਣੇ। ਗੈਸ ਬੰਦ ਕਰਕੇ ਇਹਨੂੰ ਦੋ ਤਿੰਨ ਮਿੰਟ ਆਪਾਂ ਢੱਕ ਕੇ ਰੱਖ ਦਾਂਗੇ। ਇਹ ਦੁੱਧ ਆਪਣਾ ਕੋਸਾ ਜਿਹਾ ਹੋ ਗਿਆ ਜੀ। ਜਾਗ ਲਾ ਦਾਂਗੇ ਇਹਨੂੰ ਆਪਾਂ, ਬਿਲਕੁਲ ਥੋੜਾ ਜਿਹਾ ਜਾਗ ਲਾਵਾਂਗੇ। ਜੰਮ ਜੀ ਪਿਆਰਿਆ ਸ਼ਹਿਰ ਕੇ ਮਹਿਲ ਜਾਣਾ, ਦਹੀਂ ਪੱਤ ਖਾਣਾ। ਅਸੀਂ ਐ ਕਹਿ ਕੇ ਜਾਗ ਲਾ ਦਿੰਦੇ ਆ ਜੀ। ਏਸੀ ਵਾਲੇ ਕਮਰੇ 'ਚ ਲੈ ਜਾਂਗੇ ਇਹਨੂੰ ਆਪਾਂ, ਜਿੱਧਰ ਹਵਾ ਘੱਟ ਆਉਂਦੀ ਆ ਉਧਰਲੀ ਸਾਈਡ ਰੱਖ ਦਿੰਦੇ ਹੁੰਦੇ ਆ। ਵਧੀਆ ਜੰਮ ਜਾਂਦਾ ਜੀ, ਖੱਟਾ ਨਹੀਂ ਹੁੰਦਾ। ਇਹ ਪਾ ਲਈ ਜੀ ਆਪਾਂ ਆਪਣੇ ਚੌਲ, ਨਾਲ ਲੈ ਲਿਆ ਦਹੀਂ ਤੇ ਪਿਆਜ਼। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਆਪਾਂ ਨਾਲ ਲੈ ਲਈ ਜੀ ਕੱਚੀ ਲੱਸੀ ਲੂਣ ਵਾਲੀ। ਸ਼ਾਮ ਨੂੰ ਆਪਾਂ ਇਹ ਬਣਾ ਲੈਣੇ ਹੁੰਦੇ ਆ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।